ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੂੰ ਲੰਗਰ ਨਹੀਂ ਮਿਲਿਆ, ਉਹਨੂੰ ਹੀ ਲੰਗਰ ਡਬਲ ਮਿਲੂਗਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਪ ਕਰਾ ਦਿਓ ਜੀ, ਜਾਪ ਕਰਾ ਦਿਓ, ਜਾਪ।
ਜਿਹਨੂੰ ਪ੍ਰਸਾਦਾ ਨਹੀਂ ਮਿਲੂਗਾ, ਉਹਨੂੰ ਡਬਲ ਮਿਲੂਗਾ ਅੱਤਵਾਦ।
ਹਾਂਜੀ, ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਜੀਤ ਸਿੰਘ ਜੀ ਨੇ ਜੀ, ਇਹ ਲੁਧਿਆਣੇ ਤੋਂ। ਕਰਮਜੀਤ ਸਿੰਘ ਬੜੇ ਚੰਗੇ ਇਨਸਾਨ ਨੇ ਜੀ। ਇਹ ਬੜੀ ਉਦੋਂ ਦੇ ਹਾਲਾਤ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਜ਼ਰੀਏ। ਉਦੋਂ ਕਰਮਜੀਤ ਵੀਰ ਦੇ ਹਾਲਾਤ ਕੀ ਸੀਗੇ, ਸੰਗਲ ਇੱਕ ਮੰਜੇ ਦੇ ਉੱਪਰ ਹੱਡੀਆਂ ਦਾ ਪਿੰਜਰ ਬਣ ਗਏ ਸੀਗੇ ਜੀ। ਇਹ ਲੁਧਿਆਣੇ ਸ਼ਹਿਰ ਦੇ ਰਹਿਣ ਵਾਲੇ ਨੇ ਜੀ ਕਰਮਜੀਤ ਸਿੰਘ ਵੀਰ, ਔਰ ਅੱਜ ਦੇ ਹਾਲਾਤ ਆਪ ਜੀ ਦੇਖ ਰਹੇ ਹੋ। ਬੜੀ ਗੁਰੂ ਸਾਹਿਬ ਦੀ ਕਿਰਪਾ, Apna farz seva society Pind lachkani, ਜ਼ਿਲ੍ਹਾ ਪਟਿਆਲਾ ਤੇ ਜੀ। ਔਰ ਆਪ ਜੀ ਸਾਰੀ ਸੰਗਤ ਦਾ ਧੰਨਵਾਦ, ਤੁਹਾਡੀਆਂ ਅਰਦਾਸਾਂ ਸਦਕੇ ਇਹ ਕਾਰਜ ਜਿਹੜਾ ਅੱਗੇ ਅੱਗੇ ਵਧ ਰਿਹਾ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸੰਗਤ ਜੀ, ਆਪਣਾ ਪਰਿਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਜੀ, ਔਰ ਸਾਰੇ ਵੀਰ ਹੁਣ ਜਿਹੜਾ ਸਿਮਰਨ ਕਰ ਰਹੇ ਨੇ ਜੀ। ਅੱਧੇ ਵੀਰ ਹਲੇ ਬਿਸਤਰਿਆਂ 'ਚ ਬੈਠੇ ਹੋਣਗੇ ਜੀ। ਸੌ ਦੇ ਕਰੀਬ ਜਿਹੜਾ ਇਹ ਪਰਿਵਾਰ ਆਪਣਾ ਪਹੁੰਚ ਚੁੱਕਿਆ। ਅਸੀਂ ਇੱਧਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਕੁਝ ਵੀਰ ਸੇਵਾ ਕਰ ਰਹੇ ਨੇ ਜੀ, ਔਰ ਕੁਝ ਵੀਰ ਅੰਦਰ ਜਿਵੇਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂ ਕੁਝ ਪ੍ਰਸ਼ਾਦਾ ਲੈਣ ਗਏ ਹੋਏ ਨੇ ਵੀਰ। ਔਰ ਅਸੀਂ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਸ਼ੁਕਰਾਨਾ, ਤੁਹਾਡਾ ਸਾਰੀ ਸੰਗਤ ਦਾ ਹੀ ਧੰਨਵਾਦ। ਤੁਸੀਂ ਇਸ ਘਰ ਦੀ ਬਹੁਤ ਸਪੋਰਟ ਕਰੀ ਤੇ ਇਹ ਘਰ ਦਿਨੋਂ ਦਿਨ ਜਿਹੜਾ ਅੱਗੇ ਅੱਗੇ ਜਾ ਰਿਹਾ ਜੀ। ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ Apna farz seva society ਦੇ ਨਾਮ ਦੇ ਉੱਪਰ ਹੀ ਜਿਹੜੀ ਸੰਸਥਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੰਮ ਕਰ ਰਹੀ ਹੈ ਜੀ। ਆਪ ਜੀ ਸਾਰੇ ਭੈਣ ਭਰਾ ਅਰਦਾਸਾਂ ਕਰਿਓ ਤੇ ਇਹ ਸੇਵਾ ਇਦਾਂ ਹੀ ਬਰਕਰਾਰ ਰਹੇ ਔਰ ਇਹ ਸੇਵਾ ਅੱਗੇ ਅੱਗੇ ਹੋਰ ਲੋੜਵੰਦਾਂ ਦੀ ਜਿਹੜਾ ਇਹ ਆਸ਼ਰਮ ਮਦਦ ਕਰਦਾ ਰਹੇ ਜੀ। ਅਸੀਂ ਆਪ ਜੀ ਨੂੰ ਅੱਗੇ ਵੀ ਦਿਖਾਵਾਂਗੇ, ਸਾਰੇ ਵੀਰਾਂ ਨਾਲ ਗੱਲਬਾਤ ਕਰਵਾਵਾਂਗੇ ਜੀ।
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹਨੂੰ ਲੰਗਰ ਨਹੀਂ ਮਿਲਿਆ, ਉਹਨੂੰ ਡਬਲ ਮਿਲੂਗਾ।
ਵਾਹ ਜੀ ਵਾਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਚ ਕੇ ਨਾ ਨਾ ਸੋਚ ਸੋਚ ਕੇ ਨਾ ਫਿਰ ਦਿਮਾਗ ਟੈਨਸ਼ਨ ਲੈ ਕੇ ਫਿਰ ਫਿਰ ਨਹੀਂ, ਆਪਾਂ ਤਾਂ ਕਦੇ ਕੋਈ ਤਕਲੀਫ ਆ ਮੇਰੇ ਨਹੀਂ।
ਹਾਂਜੀ ਅੱਛਾ ਠੀਕ। ਨਹੀਂ ਕਰਮਜੀਤ ਵੀਰੇ, ਮੈਨੂੰ ਇਹ ਦੱਸੋ। ਨਹੀਂ ਨਹੀਂ ਨਹੀਂ, ਮੇਰਾ ਘੈਂਟ ਬੰਦਾ ਤੂੰ। ਮੈਂ ਪੁੱਛਦਾ ਵੀ ਲੱਤਾਂ ਕਾਹਤੋਂ ਤੁਸੀਂ
ਜਿਹੜੇ ਬੰਦੇ ਕੁਛ ਨਹੀਂ ਕੁਛ ਵੀ ਹੁੰਦਾ ਨਾ, ਉਹਦਾ ਮੈਂ ਕਹਿੰਦਾ ਡਬਲ ਚੱਲ ਉਹ ਨਹੀਂ ਵੀ ਚੱਲੇ ਨਾ, ਹੋਰ ਚੱਲੂਗਾ।
ਡਬਲ। ਮੇਰੀ ਗੱਲ ਤਾਂ ਸੁਣ ਲਓ ਮੇਰੀ, ਤੁਸੀਂ ਮੇਰੀ ਗੱਲ ਤਾਂ ਸੁਣ ਲਓ। ਮੈਂ ਪੁੱਛਦਾ ਤੁਹਾਡੀਆਂ ਲੱਤਾਂ ਨੂੰ ਕੀ ਹੋ ਗਿਆ ਸੀ ਜਦੋਂ ਤੁਸੀਂ ਘਰੇ ਬ-
ਐ ਬੈਠੇ ਰਹਿਣਾ, ਸਾਰੀ ਦਿਹਾੜੀ ਬੈਠੇ ਹੀ ਰਹਿਣਾ ਤੇ ਕਰਨਾ ਕੁਛ ਨਹੀਂ ਗਾ।
ਨਹੀਂ, ਤੁਸੀਂ ਬਾਹਰ ਕਿਉਂ ਨਹੀਂ ਗਏ ਫਿਰ ਬਾਹਰ?
ਜਦੋਂ ਕਰਦੇ ਕੁਛ ਹੁੰਦੇ ਆ ਤੇ ਕ- ਕਰ ਹੁਣ ਝੂਠ ਬੋਲ ਕਹਿ ਵੀ ਨਹੀਂ ਸਕਦੇ।
ਹੂੰ
ਕਿ- ਕਹਿੰਦੇ ਵੀ ਅਗਲਾ ਯਾਰ ਤੂੰ ਵੀ ਆਹ ਬੰਦਾ ਤਾਂ ਬ- ਇੱਕ ਨੰਬਰ ਦਾ ਬੰਦਾ ਵਾ।
ਹੂੰ ਇੱਕ ਨੰਬਰ ਬੰਦਾ ਕਰਮਜੀਤ।
ਕਹਿੰਦਾ ਜੇ ਨਹੀਂ ਵੀ ਕੰਮ ਹੁੰਦਾ, ਉਹਦਾ ਵੀ ਹੋ ਹੋ ਜਾਂਦਾ, ਡਬਲ ਚੱਲਦਾ।
ਨਹੀਂ ਉਹ ਕਰਮਜੀਤ ਠੀਕ ਆ। ਮੈਂ ਵੀਰੇ ਪਹਿਲਾਂ ਤੁਹਾਨੂੰ ਇਹ ਗੱਲ ਪੁੱਛਦਾ ਸੀ, ਮੇਰੀ ਬੇਨਤੀ ਤਾਂ ਸੁਣੋ, ਜਿਹੜੀ ਤੁਹਾਡੀਆਂ ਲੱਤਾਂ ਨੇ, ਇਹ ਤੁਸੀਂ ਮਤਲਬ ਕੋਈ ਐਕਸੀਡੈਂਟ ਹੋ ਗਿਆ ਸੀ ਕਿ ਕਾਹਤੋਂ?
ਹਾਂਜੀ। ਨਹੀਂ, ਐਕਸੀਡੈਂਟ ਨਹੀਂ, ਇਹ ਲੈਣ ਲੈਣ ਸਾਡੇ ਐਲ ਪੀ ਜੀ ਕੰਮ 'ਚ ਨਾ ਤੈਨੂੰ ਪਤਾ ਹੀ ਹੋਊਗਾ ਆਪਣੇ ਆਪ ਆਪਣੇ ਆਪ ਉਹ ਉਹ ਇਹ ਵਜਨ ਦਾ ਕੰਮ ਆ ਸਾਰਾ ਹੀ।
ਨਹੀਂ, ਲੱਤਾਂ ਦੇ ਵਿੱਚ। ਅੱਛਾ,
ਜਿਵੇਂ ਜਿਵੇਂ ਗੈਸ ਕੋਈ ਕੋਈ ਚੀਜ਼ਾਂ ਪਾਈਆਂ ਤੇ
ਨਹੀਂ ਕੈਸ਼ 'ਚ ਕਿਹੜਾ ਵਜਨ ਹੁੰਦਾ ਜੀ? ਕੋਈ ਵਜਨ ਨਹੀਂ ਹੁੰਦਾ।
ਅੱਛਾ, ਤੁਹਾਨੂੰ ਨਹੀਂ ਪਤਾ ਨਾ ਸਾਡਾ ਆਪਣਾ ਵਜਨ ਕੋਲਡ ਵਰਲਡ ਅੱਗੇ ਹੁਣ ਝੂਠ ਤਾਂ ਬੋਲ ਸਕਦੇ ਨਹੀਂ।
ਅੱਛਾ, ਕਿ ਕਿਹੜਾ ਕੋਡ ਵਰਡ ਆ ਤੁਹਾਡਾ ਜੀ ਇਹ?
ਗੈਸ ਕੱਢਣੀ ਕੁੱਢਣੀ ਲੈਣੀ ਦੇਣੀ, ਆਹ ਚੱਕਰ ਹੈ, ਹੋਰ ਚੱਕਰ ਕਿਤੇ ਕਿਤੇ ਦਾ ਕਿ ਝੂਠ ਤਾਂ ਬੋਲ ਨਹੀਂ ਸਕਦੇ, ਕੋਈ- ਕਹਿ ਵੀ ਨਹੀਂ ਸਕਦੇ ਉੱਥੇ।
ਤੁਸੀਂ ਗੈਸ ਫੈਕਟਰੀ 'ਚ ਲੱਗੇ ਵੇ ਤੇ?
ਗੈਸ ਦਾ ਇਹ ਕੰਮ ਆ।
ਤੁਸੀਂ ਲੱਗੇ ਵੇ ਕਿੱਥੇ ਸੀ ਪਹਿਲਾਂ ਕੰਮ ਤੇ, ਕਿੱਥੇ ਲੱਗੇ ਵੇ ਸੀ ਜੀ?
ਬੰਦਿਆਂ ਕੋਲ ਹੀ ਆਹੀ ਜਿਵੇਂ ਡੀਲਰ ਪੱਪੂ, ਗੈਸ ਗੈਸ ਭਰਨੀ
ਹਾਂ, ਨਹੀਂ ਕੀ ਕੰਮ ਕਰਦੇ ਸੀ? ਅੱਛਾ, ਗੈਸ ਗੈਸ ਫੈਕਟਰੀ 'ਚ ਸੀਗੇ। ਠੀਕ ਹੈ ਠੀਕ ਹੈ।
ਤੇ ਹੁਣ ਆਪਾਂ ਝੂਠ ਨੂੰ ਝੂਠ ਬੋਲਾਂਗੇ ਤਾਂ ਮਰਾਂਗਾ।
ਕਰਮਜੀਤ ਸੱਚ ਮਰਾਂਗੇ ਜੀ, ਸੱਚ ਬੋਲਣਾ ਜੀ, ਸੱਚੀ ਗੱਲ ਆ। ਨਹੀਂ ਫਿਰ ਤੁਸੀਂ ਵਜਨ ਚੱਕਣ ਕਰਕੇ ਲੱਤਾਂ ਨੂੰ ਇਦਾਂ ਕੁਝ ਹੋ ਗਿਆ?
ਇਹ ਬਚਣਾ ਨਹੀਂ, ਇਹ ਹਿਸਾਬ ਕਿਤਾਬ ਦਾ ਸਾ- ਸਾਨੂੰ ਪਤਾ ਆਪਣੇ ਫਿਰ ਕਿ ਕਿਤੇ ਝੂਠ ਆਪਾਂ ਬੋਲ ਗੁਰ ਗੁਰੂ ਬੈਠਾ ਇਸ ਟਾਈਮ, ਮੈਂ ਝੂਠ ਨਹੀਂ ਬੋਲੂਗਾ।
ਕਰਮਜੀਤ ਜੀ।
ਬਿਲਕੁਲ ਸੱਚੇ ਬੰਦੇ ਆ ਆਪਾਂ। ਕ- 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 ਕਹਿੰਦੇ ਕਹਿੰਦਾ ਯਾਰ ਬਾਊ ਤੂੰ ਤੈਨੂੰ ਕਿਹਾ ਮੈਂ ਸੱਚ ਨੂੰ ਸੱਚ ਕੰਮ ਬੋਲੇਗਾ।
ਹਾਂਜੀ।
ਮੈਂ ਕਿਹਾ ਤੈਨੂੰ ਆਪਣਾ ਪਤਾ, ਸਾਨੂੰ ਆਪਣਾ ਪਤਾ।
ਹਾਂਜੀ।
ਤੂੰ ਕ- ਤੂੰ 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 ਕ- ਤੂੰ ਦੇਣੀ ਹੈ ਗੈਸ, ਅਸੀਂ ਲੈਣੀ ਹੈ।
ਹਾਂਜੀ ਹਾਂਜੀ।
ਇਹ ਕੱਢਣੀ ਹਿਸਾਬ ਕਿਤਾਬ ਫਿਰ ਤੂੰ ਤੁਹਾਨੂੰ ਨਹੀਂ ਪਤਾ, ਫਿਰ ਸਾਨੂੰ ਪਤਾ ਆਪਣਾ ਕਿ ਮੈਂ ਦੇਣਾ ਜਾਂ ਚੱਲਾਂ।
ਹਾਂਜੀ।
ਫਿਰ
ਕਰਮਜੀਤ ਜੀ ਬੜੇ ਚੰਗੇ ਇਨਸਾਨ ਨੇ ਔਰ ਇਹਨਾਂ ਦੀ ਨਾ ਲੱਤਾਂ ਬਜ਼ੁਰਗਾਂ ਦੀਆਂ, ਵੀਰ ਦੀਆਂ, ਮਤਲਬ ਮੰਜੇ ਤੇ ਪਏ ਇਹ ਮਤਲਬ ਇੰਨੇ ਕੁ ਪਿੰਜਰ ਬਣ ਗਏ ਸੀ ਜੀ, ਸਾਰਾ ਸਰੀਰ ਇਕੱਠਾ ਹੋ ਗਿਆ ਸੀ ਜੀ, ਗਲ ਦੇ ਵਿੱਚ ਰੱਸੀਆਂ ਪਾ ਰੱਖੀਆਂ ਸੀ, ਬਹੁਤ ਬੁਰੇ ਹਾਲਾਤ ਹੋ ਚੁੱਕੇ ਚੁੱਕੇ ਸੀ ਘਰ ਦੇ ਵਿੱਚ।
ਇੱਧਰ ਪਏ ਰਹਿਣਾ ਬਸ ਸਾਜੜੀ।
ਗਰੀਬੀ ਸੀ ਪਰਿਵਾਰ ਦੇ ਵਿੱਚ, ਇੱਕ ਇਹਨਾਂ ਦਾ ਬ੍ਰਦਰ ਆ, ਮਤਲਬ ਬਹੁਤ ਦਰਦਨਾਕ ਸਟੋਰੀ ਆ ਜੀ ਵੀ ਕਈ ਸਾਲ ਉਸ ਮੰਜੇ ਤੇ ਹੀ ਕੱਢਤੇ ਜੀ, ਕਈ ਸਾਲ ਉਸ ਮੰਜੇ ਤੇ ਸੰਗਲ ਲਾ ਦੇਣਾ ਪਰਿਵਾਰ ਨੇ, ਉੱਥੇ ਹੀ ਟੱਟੀ ਪਿਸ਼ਾਬ ਕਰਨਾ ਜੀ, ਉੱਥੇ ਜਿਹੜੀਆਂ ਮੰਜੇ ਦੀਆਂ ਰੱਸੀਆਂ ਦੌਣਾਂ ਨੇ ਜਿਹੜੀਆਂ ਧਾਗਾ ਉਹਨੂੰ ਗਲ 'ਚ ਪਾ ਲੈਣਾ, ਮਤਲਬ ਐਸੇ ਹਾਲਾਤ ਆਪਣੇ ਕਰ ਲਏ। ਬਾਕੀ ਕਰਮਜੀਤ ਵੀਰ ਬੜਾ ਚੰਗੇ ਤਰੀਕੇ ਨਾਲ ਜਿਹੜਾ ਆਪਣੀ ਜ਼ਿੰਦਗੀ ਉਰੇ ਜੀ ਰਹੇ ਨੇ ਜੀ ਲਚਕਾਣੀ ਪਿੰਡ ਆਸ਼ਰਮ ਦੇ ਵਿੱਚ। ਹਾਲਾਤ ਪਹਿਲਾਂ ਨਾਲੋਂ ਆਪ ਜੀ ਦੇਖ ਰਹੇ ਹੋ, ਬੈਠੇ ਰਹਿੰਦੇ ਨੇ ਪਰ ਲੱਤਾਂ ਤੋਂ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ ਬਿਲਕੁਲ ਵੀ। ਤੁਸੀਂ ਮਾੜਾ ਜਿਹਾ ਚੱਲਣ ਦੀ ਕੋਸ਼ਿਸ਼ ਕਰਿਆ ਕਰੋ।
ਬਈ ਇਹ ਚੱਕਰ ਇਹ ਆ ਨਾ, ਇਹ ਲੈਣ ਦੇਣ ਤੇ ਲੈ ਐਲ ਪੀ ਜੀ ਤੁਹਾਨੂੰ ਸਾਨੂੰ ਆਪਣਾ ਪਤਾ ਹੁਣ ਕਿਉਂ ਝੂਠ ਬੋਲ ਸਕਦੇ, ਸੱਚ ਸੱਚ ਬੋਲਣਾ ਪੈਂਦਾ ਹਰ ਹਰੇਕ ਚੀਜ਼ 'ਚ। ਆਪਾਂ ਆਪਾਂ ਫਿਰ ਵੀ ਨਹੀਂ ਮਜ਼ਾਕ ਕਰ ਸਕਦੇ। ਧੀ ਭੈਣ ਸਾਰਿਆਂ ਦੀ ਸਾਂਝੀ, ਸਾਰਿਆਂ ਦੀ। ਆਪਾਂ ਸਾਨੂੰ ਆਪਣੀ ਸ਼ਰਮ ਆਉਂਦੀ ਹੈ, ਮਾਂ ਕਹੀ ਯਾਰ ਮਾੜਾ ਕੰਮ ਕਰੂੰਗਾ ਯਾਰ ਮਰੂੰਗਾ ਵੀ।
ਹਾਂਜੀ।
ਇਹਨਾਂ ਉਨੀ ਕੋਈ ਨਹੀਂ ਖਾਓ ਜਿੰਨੀ ਕੀ ਹਿੰਮਤ ਹੈਗੀ ਹੈ, ਇਹ ਕੱਢਣੀ ਹੁੰਦੀ ਹਿਸਾਬ ਕਿਤਾਬ।
ਹੂੰ ਉਰੇ ਠੀਕ ਆ, ਤੁਹਾਡੀ ਸੇਵਾ ਠੀਕ ਹੋ ਰਹੀ ਹੈ ਉਰੇ?
ਆਪਾਂ ਨੂੰ ਤਾਂ ਮਗਰ ਘੁੰਮਦੇ ਨੇ, ਆਪਾਂ ਨਹੀਂ ਘੁੰਮਦੇ, ਉਹ ਘੁੰਮਦੇ ਨੇ। ਹੁਣ ਉਹਨਾਂ ਨੂੰ ਪਤਾ ਵੀ ਇਹ ਇਹ ਕਰ ਸਕਦਾ ਬੰਦਾ, ਇਹ ਹੋਰ ਬੰਦਾ ਕਰ ਨਹੀਂ ਸਕਦਾ। ਦੇਣ ਜੁਣੀ ਉਹ ਤੁਹਾਨੂੰ ਪਤਾ ਸਰ ਵੀ ਹੁੰਦਾ ਵੀ ਆਹ ਕਾ ਇਹ ਸਾਰਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੀ ਹੈ, ਦੇਖਣੇ ਪੈਂਦੇ ਹੀ ਆ।
ਤੁਹਾਡਾ ਨਾਮ ਦੱਸੋ ਕੀ ਹੈ ਜੀ?
ਕਰਮਜੀਤ ਸਿੰਘ,
ਕਰਮਜੀਤ ਸਿੰਘ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਲੁਧਿਆਣਾ,
ਲੁਧਿਆਣੇ 'ਚ ਕਿੱਥੇ ਕੁ ਰਹਿੰਦੇ ਹੋ ਜੀ?
ਫਤਿਹਗੜ੍ਹ ਸਾਹਿਬ।
ਨਹੀਂ, ਫਤਿਹਗੜ੍ਹ ਸਾਹਿਬ ਤਾਂ
ਜਾਣੀ ਫਤਿਹਗੜ੍ਹ ਸਾਹਿਬ ਤੋਂ ਜਾਂਦੇ ਹੁੰਦੇ ਆਪਾਂ ਅਨੰਦਪੁਰ ਸਾਹਿਬ ਨੂੰ।
ਨਹੀਂ, ਲੁਧਿਆਣੇ ਦੇ ਵਿੱਚ ਕਿਹੜਾ ਨਗਰ, ਕਿਹੜਾ ਕਲੋਨੀ ਕਿਹੜੀ ਹੈ ਜੀ?
ਲੁਧਿਆਣਾ ਆਸਾਹੀ
ਉਹਦੇ ਵਿੱਚ ਕੋਈ ਕਲੋਨੀ ਵੀ ਹੋਊ ਜੀ, ਕਲੋਨੀ ਕੋਈ?
ਗੁਰੂ ਨਾਨਕ ਕਲੋਨੀ ਆ, ਗੁਰੂ ਨਾਨਕ ਪ੍ਰਕਾਸ਼ ਮਹੱਲੇ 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 ਕਲੋਨੀਆਂ ਬਣੀਆਂ ਹੋਈਆਂ।
ਅੱਛਾ, ਤੁਸੀਂ ਕਿੰਨੇ ਸਾਲ ਫਿਰ ਉੱਥੇ ਗੈਸ ਦਾ ਕੰਮ ਕਰਿਆ ਜੀ?
ਆਪਣਾ ਨਾਂ ਹੀ ਬਸ ਬਾਹਰ ਹੀ, ਅੰਦਰੋਂ ਬਿਨਾਂ ਬਾਹਰ ਮਿਲੂ, ਬਹੁਤ ਮਿਲ ਰਿਹਾ ਹੈ।
ਹਾਂਜੀ।
ਆਓ ਜੀ, ਜਿਹੜਾ ਨਹੀਂ ਵੀ ਹੋਊਗਾ ਮੈਂ ਕਿਹਾ
ਕੁਛ ਨਾ ਕਹਿਣਾ ਚਾਹੁੰਦੇ ਨੇ ਕਰਮਜੀਤ ਵੀਰ ਨੇ, ਕੰਮ ਇਹਨਾਂ ਨੇ ਪਹਿਲਾਂ ਕੀਤਾ ਪਰ ਹੁਣ ਕਈ ਸਾਲ, ਪਰਿਵਾਰ ਦੱਸਦਾ ਵੀ ਪੰਦਰਾਂ ਸੋਲਾਂ ਸਾਲ ਤੋਂ ਇਹ ਆਹ ਹਾਲਾਤਾਂ ਦੇ ਵਿੱਚ ਸੀਗੇ, ਜਿਹੜੇ ਹਾਲਾਤ ਆਪ ਜੀ ਨੇ ਦੇਖੇ ਨੇ, ਨਰਕ ਭਰੇ ਹਾਲਾਤਾਂ ਦੇ ਵਿੱਚ ਸੀ ਇੰਨੇ ਸਾਲਾਂ ਤੋਂ ਜੀ।
ਨਹੀਂ ਹੁੰਦਾ ਉਹਦਾ ਵੀ ਹਿੱਸਾ
ਬਾਕੀ ਨਾ ਜੀ ਮੈਂ ਕਹੂੰਗਾ ਇੱਕ ਵਾਰੀ ਇੱਧਰ ਪਰਿਵਾਰ ਦਿਖਾਇਆ ਜਾਵੇ ਜੀ, ਸੌ ਕੁ ਮੈਂਬਰ ਜਿਹੜਾ ਪ੍ਰਸ਼ਾਦਾ ਛਕ ਰਿਹਾ ਜੀ, ਕੁਛ ਵੀਰ ਅੰਦਰ ਬੈਠੇ ਨੇ ਜੀ।
ਬਾਕੀ ਦਿਲ ਆਪਣੇ।
ਇਹਨਾਂ ਦੇ ਵਿੱਚੋਂ ਸਾਰੇ ਹੀ ਵੀਰ ਬਹੁਤ ਹੀ ਦਰਦਨਾਕ ਹਾਲਾਤਾਂ ਦੇ ਵਿੱਚ ਸੀਗੇ ਜੀ। ਕਿਸੇ ਦੇ ਸੰਗਲ ਲੱਗਿਆ, ਕੋਈ ਆਪਣੀਆਂ, ਮਤਲਬ ਅਸੀਂ ਉਹ ਸ਼ਬਦ ਬੋਲਣ ਤੋਂ ਵੀ ਗੁਰੇਜ਼ ਕਰ ਜਾਂਦੇ ਹਾਂ। ਐਸੇ ਮਾੜੇ ਹਾਲਾਤਾਂ ਦੇ ਵਿੱਚ ਇਹ ਵੀਰ ਆਪਣੀ ਨਰਕ ਭਰੀ ਜ਼ਿੰਦਗੀ ਜਿਹੜਾ ਕੱਟਦੇ ਸੀਗੇ ਜੀ। ਔਰ ਸਾਰੇ ਵੀਰ ਅੱਜ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਨੇ ਜੀ। ਸਾਰਿਆਂ ਦੀ ਫੌਜੀ ਸਾਹਿਬ ਬਿਨਾਂ ਗੱਲ ਤੋਂ ਹੱਸੀ ਜਾਂਦੇ ਨੇ, ਪ੍ਰਸ਼ਾਦਾ ਛਕਦੇ, ਬੜੇ ਘੈਂਟ ਬੰਦੇ ਨੇ ਇਹ।
ਫੌਜੀ ਸਾਹਿਬ, ਹੱਸੀ ਜਾਂਦੇ ਹੋ ਨਾ? ਠੀਕ ਆ, ਹੱਸਣਾ ਚਾਹੀਦਾ ਮਹਾਰਾਜ, ਹੱਸਣਾ ਚਾਹੀਦਾ ਖੁੱਲ੍ਹ ਕੇ, ਕਹਿੰਦੇ ਕਸਰਤ ਹੋ ਜਾਂਦੀ ਹੈ ਸਰੀਰ ਦੀ। ਫੌਜੀ ਸਾਹਿਬ, ਫੌਜ ਦੇ ਵਿੱਚ ਕਹਿੰਦੇ ਨੇ ਵੀ ਹੱਸੋ ਖੁੱਲ੍ਹ ਕੇ। ਠੀਕ ਹੈ ਜੀ। ਕਿਵੇਂ ਆ ਵੀਰੇ? ਠੀਕ ਆ ਵੀਰੇ? ਬਾਕੀ ਸਾਰੇ ਵੀਰ ਆਪਣੀ ਜਿਹੜੀ ਜ਼ਿੰਦਗੀ ਦਾ ਆਨੰਦ ਲੈ ਰਹੇ ਨੇ ਜੀ। ਪਟਿਆਲੇ ਤੋਂ ਭਾਦਸੋਂ ਰੋਡ, lachkani ਪਿੰਡ, Apna farz seva society. ਜਿਹੜਾ ਵੀਰ ਇਸ ਟਾਈਮ ਜਿਹੜਾ ਕੜਾਹ ਪ੍ਰਸ਼ਾਦ ਦੀ ਸੇਵਾ ਕਰ ਰਿਹਾ, ਇਸ ਵੀਰ ਦੇ ਵੀ ਜਿਹੜਾ ਲੱਤਾਂ ਦੇ ਉੱਪਰ ਜ਼ਖਮ ਨੇ ਜੀ, ਪੂਰੀ ਲੱਤਾਂ ਦੇ ਉੱਪਰ ਐਸੇ ਜ਼ਖਮ ਹੋ ਗਏ ਸੀ ਸੰਗਤ ਜੀ, ਜਿਨ੍ਹਾਂ ਕਰਕੇ ਮਤਲਬ ਇਹ ਵੀਰ ਆਪ ਵੀ ਚੱਲ ਫਿਰ ਨਹੀਂ ਸਕਦਾ ਸੀ। ਅੱਜ ਵੀ ਇਸ ਵੀਰ ਦੇ ਜ਼ਖਮ ਨੇ, ਪਰ ਸੌ ਦੇ ਵਿੱਚੋਂ ਆਪਾਂ ਦਸ ਪਰਸੈਂਟ ਜਿਹੜਾ ਇਹਨਾਂ ਜ਼ਖਮਾਂ ਨੂੰ ਠੀਕ ਕਰ ਲਿਆ ਜੀ, ਤੇ ਅੱਜ ਇਹ ਵੀਰ ਸੇਵਾ ਕਰਨ ਦੇ ਯੋਗ ਜਿਹੜਾ ਬਣ ਗਿਆ। ਸੰਗਤ ਜੀ, ਆਪ ਜੀ ਦੇਖ ਰਹੇ ਹੋ ਜੀ ਜਿਹੜਾ ਸਾਰੇ ਵੀਰਾਂ ਨੂੰ ਇਸ ਟਾਈਮ ਗੁਰੂ ਨਾਨਕ ਦਾ ਦਰ Apna farz seva society, Pind lachkani, ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਇਹ ਵੀਡੀਓ ਅਸੀਂ ਸਾਂਝੀ ਕਰ ਰਹੇ ਹਾਂ ਜੀ। ਆਪ ਜੀ ਸਾਰੀਆਂ ਰੂਹਾਂ ਦੇ ਦਰਸ਼ਨ ਕਰੋ। ਇਹਨਾਂ ਰੂਹਾਂ ਦੇ ਉੱਪਰ ਬੜੀ ਵੱਡੀ ਬਿਪਤਾ ਜਿਹੜੀ ਪੈ ਗਈ ਸੀ, ਕਿਸੇ ਵੇਲੇ ਫੈਮਲੀਆਂ ਵੀ ਸਾਥ ਛੱਡ ਗਈਆਂ ਸੀਗੀਆਂ ਜੀ, ਕਿਸੇ ਸੰਗੀ ਸਾਥੀ ਨੇ ਵੀ ਬਾਂਹ ਨਾ ਫੜੀ। ਇਹ ਵੀਰ ਗੁਰਭੇਜ ਹੈ। ਗੁਰਭੇਜ, ਕਿਵੇਂ ਆ ਵੀਰੇ? ਠੀਕ ਆ? ਅੱਜ ਪੱਟੀ ਕਰੀ ਦੀ, ਜ਼ਖਮ ਕਿਵੇਂ ਨੇ? ਹਾਂ, ਠੀਕ ਹੈ। ਇਹ ਵੀ ਵੀਰ ਦੇ ਹਾਲਾਤ ਬਹੁਤ ਜਿਹੜੇ ਦਰਦਨਾਕ ਸੀਗੇ ਜੀ। ਔਰ ਇੱਧਰ ਵੀ ਬਜ਼ੁਰਗਾਂ ਤੋਂ ਜਿਹੜਾ ਜਿਹੜਾ ਇਹ ਵੀ ਬਜ਼ੁਰਗ ਬਹੁਤ ਸੇਵਾ ਕਰਦੇ ਨੇ ਜੀ। ਇੱਦਾਂ ਹੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰਿਆਂ ਦੀ ਗਾਹਾਂ ਅੱਗੇ ਨਿਹਾਲਾ ਬੈਠਾ ਸੰਗਤ ਜੀ। ਸਾਰਿਆਂ ਦੀ ਜਿਹੜੀ ਜਿਹੜੀ ਜ਼ਿੰਦਗੀ ਆ ਉਹ ਬੜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਮੈਂ ਕਹੂੰਗਾ ਇੱਧਰ ਵੀ ਸੰਗਤ ਨੂੰ ਦਰਸ਼ਨ ਕਰਵਾਏ ਜਾਣ। ਜਿਹੜਾ ਸਹੌਲੀ ਵਾਲਾ ਵੀਰ ਬੈਠਾ ਜੀ, ਗਾਹਾਂ ਇੱਧਰ ਕਸ਼ਮੀਰ ਸਿੰਘ ਵੀਰ ਬੈਠਾ ਜੀ, ਔਰ ਸਾਰੇ ਚਰਨਜੀਤ ਬੈਠਾ। ਚੱਕਰਵਰਤੀ, ਕਿਵੇਂ ਆ ਪੁੱਤ? ਇੱਦਾਂ ਹੀ। ਤੁਸੀਂ ਥਾਲ ਨਹੀਂ ਲੈਤਾ? ਪ੍ਰਸ਼ਾਦਾ ਨਹੀਂ ਛਕਣਾ? ਥਾਲ, ਇੱਕ ਥਾਲ ਦਿਓ ਜੀ। ਨਹੀਂ, ਇੱਕ ਥੋੜਾ ਥੋੜਾ ਲੈ ਲਓ, ਥੋੜਾ ਥਾਲ ਦਿਓ ਜੀ, ਥਾਲ। ਕਰਮਜੀਤ ਨੂੰ ਬਾਅਦ ਚੋਂ ਛਕਾ ਦਿਓ, ਚਲੋ ਕੋਈ ਨਾ, ਪਹਿਲਾਂ ਛਕਾ ਲਓ ਇੱਧਰ। ਔਰ ਸੰਗਤ ਜੀ, ਇੱਥੋਂ ਨਾ ਜੀ ਕਾਫੀ ਵੀਰ ਨੇ ਜੀ, ਅਸੀਂ ਆਪ ਜੀ ਨੂੰ ਨਾਲ ਨਾਲ ਮੈਂ ਕਹੂੰਗਾ ਵੀਰ ਨੂੰ ਨਾਲ ਨਾਲ ਅੱਗੇ ਵੀ ਸਾਰੇ ਵੀਰਾਂ ਦੇ ਥੋੜ੍ਹਾ ਜਿਹਾ ਜਲਦੀ ਦੇ ਨਾਲ ਪੰਜ ਕੁ ਮਿੰਟ ਦੇ ਵਿੱਚ ਦਰਸ਼ਨ ਕਰਵਾ ਦਿਓ ਸਾਰੇ ਵੀਰਾਂ ਦੇ, ਜਿੰਨੇ ਕੁ ਵੀ ਉਰੇ ਹਾਜ਼ਰ ਨੇ। ਜਿਹੜੇ ਵੀਰ ਅੰਦਰ ਬੈਠੇ ਨੇ ਉਹ ਕੋਈ ਗੱਲ ਨਹੀਂ ਜੀ, ਕੁਛ ਵੀਰ ਆ। ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਠੀਕ ਹੋ? ਚਲੋ ਠੀਕ ਹੈ ਜੀ, ਠੀਕ ਹੈ। ਔਰ ਸਾਰੇ ਵੀਰਾਂ ਦੇ ਇੱਥੋਂ ਦਰਸ਼ਨ ਕਰਵਾ ਦਿਓ ਜੀ, ਜਿੰਨੇ ਕੁ ਵੀਰ ਬੈਠੇ ਨੇ ਜੀ ਸਾਰਿਆਂ ਦੇ। ਸਾਰੇ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ, ਬੜੀ ਇੱਜ਼ਤ ਦੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜ਼ਿੰਦਗੀ ਜੀ ਰਹੇ ਨੇ ਜੀ। ਜਿੰਨੇ ਕੁ ਵੀ ਦੋ ਕੁ ਲਾਈਨਾਂ ਨੇ ਜੀ, ਦੋ ਕੁ ਲਾਈਨਾਂ ਦੇ ਦਰਸ਼ਨ ਕਰਵਾ ਦਿਓ, ਕੋਈ ਗੱਲ ਨਹੀਂ। ਬਾਕੀ ਜੇ ਸਾਰੇ ਨਹੀਂ ਦਿਖਾਏ ਜਾਣਗੇ ਤਾਂ ਸੰਗਤ ਉਰੇ ਆ ਕੇ ਦਰਸ਼ਨ ਇਹਨਾਂ ਰੂ ਰੱਬੀ ਰੂਹਾਂ ਦੇ ਜ਼ਰੂਰ ਕਰੇ ਜੀ ਸੰਗਤ, ਤਾਂ ਜੋ ਤੁਹਾਡੇ ਵੀ ਜੀਵਨ ਦੇ ਵਿੱਚ ਸੁਧਾਰ ਆ ਸਕੇ ਜੀ ਤੁਹਾਡੇ ਜੀਵਨ ਦੇ ਵਿੱਚ। ਔਰ ਆਪ ਜੀ ਦਾ ਸਾਰੀ ਸੰਗਤ ਦਾ ਹੀ ਧੰਨਵਾਦ, ਤੁਹਾਡੀਆਂ ਦੁਆਵਾਂ ਸਦਕੇ ਹੀ ਇਹ ਕਾਰਜ ਜਿਹੜਾ ਅੱਜ ਇੱਥੋਂ ਤੱਕ ਪਹੁੰਚਿਆ ਜੀ, ਕਿਉਂਕਿ ਤੁਹਾਡੀਆਂ ਦੁਆਵਾਂ ਹੀ ਨੇ ਜਿਹੜੀਆਂ ਜਿਹੜੀਆਂ ਅੱਗੇ ਅੱਗੇ ਦੁਆਵਾਂ ਕੰਮ ਕਰ ਰਹੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਾਰਜ ਅੱਗੇ ਅੱਗੇ ਵਧ ਰਿਹਾ ਜੀ।
ਔਰ ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਵੀਡੀਓ ਦੇਖਦੇ ਹੋਏ। ਆਪ ਜੀ ਇਹਨਾਂ ਸਾਰੇ ਵੀਰਾਂ ਨੂੰ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਦੇਖਿਆ ਹੋਊਗਾ, ਕਿਸੇ ਨੂੰ ਸੰਗਲ ਲੱਗਿਆ, ਕਿਸੇ ਨੇ ਗੰਦਗੀ ਦੇ ਢੇਰ ਤੇ, ਕਿਸੇ ਨੂੰ ਕਿੱਦਾਂ ਦੇ ਹਾਲਾਤਾਂ 'ਚ। ਔਰ ਮੈਂ ਕਹੂੰਗਾ ਕੋਈ ਗੱਲ ਨਹੀਂ, ਜਿਹੜੇ ਵੀਰ ਰਹਿ ਗਏ ਆਪਾਂ ਫੇਰ ਦਰਸ਼ਨ ਕਰਵਾ ਦਾਂਗੇ ਜੀ। ਔਰ ਪਿੱਛੇ ਘਰ ਬਣ ਰਿਹਾ ਸੰਗਤ ਜੀ, ਆਪ ਜੀ ਨੂੰ ਅਸੀਂ ਸਾਰੇ ਘਰ ਦੇ ਦਰਸ਼ਨ ਕਰਵਾਵਾਂਗੇ ਜੀ। ਧੰਨਵਾਦ ਆਪ ਜੀ ਦਾ। ਔਰ ਅਸੀਂ ਸਾਰੇ ਵੀਰਾਂ ਦੀਆਂ ਸਟੋਰੀਆਂ ਜਿਹੜੀਆਂ ਨੇ ਉਹ ਸਾਰੀਆਂ ਜਿਹੜੀਆਂ ਸਾਂਝੀਆਂ ਕਰਾਂਗੇ ਜੀ, ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ ਵੀ ਉਦੋਂ ਦੇ ਹਾਲਾਤ ਔਰ ਅੱਜ ਦੇ ਹਾਲਾਤਾਂ 'ਚ ਕੀ ਫਰਕ ਆ, ਤਾਂ ਜੋ ਆਪ ਜੀ ਦਾ ਮਨ ਖੁਸ਼ ਹੋ ਸਕੇ ਵੀ ਤੁਹਾਡੀਆਂ ਜਿਹੜੀਆਂ ਅਰਦਾਸਾਂ ਨੇ ਉਹਨਾਂ ਦਾ ਕਿੱਥੇ ਜਾ ਕੇ ਜਿਹੜਾ ਉਹਨਾਂ ਦਾ ਅਸਰ ਹੁੰਦਾ ਜੀ। ਧੰਨਵਾਦ ਆਪ ਜੀ ਦਾ, ਸਾਰੇ ਭੈਣ ਭਰਾਵਾਂ ਦਾ ਸ਼ੁਕਰਾਨਾ। ਹੱਸਦੇ ਵਸਦੇ ਰਹੋ ਘਰਾਂ 'ਚ ਜਿੰਨੇ ਵੀ ਤੁਸੀਂ ਭੈਣਾਂ, ਵੀਰ, ਭਰਾ, ਬੱਚੇ, ਬਜ਼ੁਰਗ ਦੇਖਦੇ ਹੋ, ਅਸੀਂ ਸਾਰਿਆਂ ਦਾ ਹੀ ਦਿਲੋਂ ਸਤਿਕਾਰ ਕਰਦੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤੁਹਾਡੇ ਬੱਚੇ ਸਹੀ ਰਸਤੇ ਚੱਲਣ, ਡਾਕਟਰ ਬਣਨ, ਇਨਸਾਨ ਚੰਗੇ ਬਣਨ। ਬਹੁਤ ਸਾਰਾ ਪਿਆਰ ਸਾਡੇ ਵੱਲੋਂ, ਸ਼ੁਕਰਾਨਾ। ਹੱਸਦੇ ਵਸਦੇ ਰਹੋ ਜੀ। ਇਹ ਵੀਰ ਗਗਨ ਆ। ਗਗਨ ਕਿਵੇਂ ਆ ਪੁੱਤ? ਉਹ ਕਿਵੇਂ ਆ ਯਾਰ?
ਵਾਹਿਗੁਰੂ ਨੂੰ ਮਿਲੋ, ਵਾਹਿਗੁਰੂ।
ਹਾਂ ਮਿਲਦੇ ਆ, ਮਿਲਦੇ ਆ। ਉਹਲੇ ਪ੍ਰਸ਼ਾਦਾ ਛਕ ਰਿਹਾ, ਛਕ ਰਿਹਾ।
ਛਕ ਲਿਆ।
ਗਗਨ ਤੂੰ ਕੁੱਟਦਾ ਕਾਹਤੋਂ ਹੁੰਦਾ ਉਹਨੂੰ?
ਕਿਹਨੂੰ?
ਗ- ਵਾਹਿਗੁਰੂ ਨੂੰ
ਵਾਹਿਗੁਰੂ ਨਾਲ ਮੇਰੀ ਰਿਸ਼ਤੇਦਾਰੀ, ਹੁਣ ਨਹੀਂ ਕੁੱਟਿਆ ਮੈਂ।
ਕੁੱਟਦਾ ਹੁੰਦਾ ਨਾ?
ਉਹ ਨਹੀਂ, ਮੈਂ ਕੁੱਟਦਾ, ਮੈਂ ਛੱਡਤਾ, ਮੈਂ ਨਹੀਂ ਕੁੱਟਦਾ।
ਕੁੱਟਦਾ ਹੁੰਦਾ?
ਉਹ ਮੈਂ ਨਹੀਂ ਕੁੱਟਦਾ, ਮੈਂ ਛੱਡਤਾ।
ਕਿੰਨੇ ਕਦਨ ਕਿੱਦਣ ਦਾ ਛੱਡਿਆ?
ਉਹ ਮੈਂ ਕਿੰਨੇ ਦਿਨ ਹੋ ਗਏ ਛੱਡਤਾ, ਗੁੱਸਾ ਕਰਨੀ ਹੈਗਾ। ਇਹ ਕੰਚ ਨਾ ਬੱਕੇ ਮਾਰਦਾ ਕਰ ਬੱਠੇ ਅੱਡੇ।
ਹੂੰ।
ਸਾਫ ਨਹੀਂ ਮਾਰਦਾ।
ਆਪਦੇ ਕੰਨ 'ਚ ਮਾਰਦਾ ਕਿ ਤੇਰੇ?
ਆਪਣੇ।
ਅੱਛਾ, ਆਪਦੇ ਕੰਨ 'ਚ ਮਾਰਦਾ, ਤੂੰ ਤਾਂ ਕੁੱਟਦਾ।
ਹਾਂ, ਨਹੀਂ ਮਾਰਿਆ ਮੈਂ।
ਫਿਰ ਤੂੰ ਮੈਨੂੰ ਆ ਕੇ ਵੀਰੇ ਕਹਿ ਦਿੰਦਾ ਵੀ ਮੈਨੂੰ ਬ- ਵਾਹਿਗੁਰੂ ਨੇ ਕੁੱਟਿਆ, ਝੂਠ ਕਾਹਤੋਂ ਬੋਲਦਾ?
ਨਹੀਂ ਕੁੱਟਦਾ, ਨਹੀਂ ਕੁੱਟਦਾ।
ਇਹ ਝੂਠਾ ਸੰਗਤ ਜੀ, ਇਹ ਝੂਠਾ ਏ।
ਨਹੀਂ ਨਹੀਂ ਕੁੱਟਦਾ ਇਹ ਵਾਹਿਗੁਰੂ ਨੂੰ ਲੈ ਲੈ ਕੇ ਨਹੀਂ ਜਾਂਦਾ।
ਇਹ ਕੁੱਟਦਾ ਆਪ ਆ ਵਾਹਿਗੁਰੂ ਨੂੰ, ਵਾਹਿਗੁਰੂ ਨੂੰ ਤੇ ਕਹਿੰਦਾ ਵੀ ਉਹ ਕੰਨ 'ਚ ਡੱਕੇ ਮਾਰਦਾ, ਮੈਂ ਤਾਂ ਕੁੱਟਦਾ। ਇਹ ਭਗਤ ਬੰਦਾ, ਭਗਤ ਮੇਰਾ ਪੁੱਤ।
ਨਹੀਂ ਨਹੀਂ,
ਗਗਨ ਕਿਵੇਂ ਆ ਪੁੱਤ?
ਵਧੀਆ ਵਧੀਆ।
ਠੀਕ ਆ? ਤੈਨੂੰ ਪਤਾ ਤੈਨੂੰ ਸੰਗਤ ਕਿੰਨਾ ਪਿਆਰ ਕਰਦੀ ਆ? ਤੈਨੂੰ ਪਤਾ ਇਸ ਗੱਲ ਦਾ?
ਵਾਹਿਗੁਰੂ ਨੂੰ ਲੈ ਚੱਲਿਆ ਕਰੋ ਵਿਚਾਰਿਆਂ ਨੂੰ।
ਹਾਂ ਲੈ ਚੱਲੋ। ਪਹਿਲਾਂ ਦੱਸ, ਤੈਨੂੰ ਪਤਾ ਪੁੱਤਰੀ ਤੈਨੂੰ ਸੰਗਤ ਕਿੰਨਾ ਪਿਆਰ ਕਰਦੀ ਆ?
ਠੀਕ ਹੈ ਜੀ, ਕਰਦੀ ਹੈ।
ਹੈਨਾ?
ਮੈਨੂੰ ਨਾਲ ਰੱਖ ਲਓ, ਮੈਂ ਚੱਲ ਪਿਆ ਕਰਾਂਗਾ।
ਹਾਂ ਠੀਕ ਆ, ਤੂੰ ਨਾਲ ਚੱਲੀ ਗੱਡੀ 'ਚ ਹੁਣ।
ਉਹ ਲੈ ਕੇ ਤਾਂ ਜਾਂਦਾ ਨਹੀਂ ਕਿੰਨੇ ਦਿਨੋਂ।
ਉਹ ਤੈਨੂੰ ਤਾਂ ਨਹੀਂ ਲੈ ਕੇ ਜਾਂਦੇ ਨਾ ਵੀ ਤੂੰ ਉਰੇ ਕੰਮ ਕਰ, ਸੇਵਾ ਸਾਂਭੀ ਵੀ ਆ ਤੇਰੀ।
ਚੱਲ ਠੀਕ ਹੈ ਫਿਰ ਤੂੰ ਮੈਂ ਚੱਲਣਾ।
ਹੁਣ ਤੈਨੂੰ ਆਪਾਂ ਲੈ ਕੇ ਚੱਲਾਂਗੇ ਵਿਆਹ, ਚੱਲੇਂਗੇ ਵਿਆਹ।
ਤੇ ਵਾਹਿਗੁਰੂ ਨਹੀਂ ਨਹੀਂ, ਚੱਲ ਮੈਂ ਚੱਲ ਪਾਂਗਾ।
ਵਾਹਿਗੁਰੂ ਨੂੰ ਨਹੀਂ ਪੁੱਤ, ਵਾਹਿਗੁਰੂ ਆਪਾਂ ਤੋਂ ਸਾਂਭਣਾ ਨਹੀਂ ਵਿਆਹ 'ਚ। ਹਾਂ ਤੂੰ ਚੱਲੀ ਮੇਰੇ ਨਾਲ, ਵਿਆਹ ਚੱਲਾਂਗੇ ਆਪਾਂ ਕੱਲ ਨੂੰ।
ਚਲੋ ਠੀਕ
ਤਾਂ ਹੁਣ ਆਪਾਂ ਨੂੰ ਹੋਰ ਪ੍ਰੋਗਰਾਮ ਨੇ ਕੋਈ ਦੋ, ਜਿੱਦਣ ਹੁਣ ਵਿਆਹ ਜਾਣਾ ਆਪਾਂ ਨੇ, ਫਿਰ ਮੇਰੇ ਨਾਲ ਚੱਲੀ ਤੂੰ, ਠੀਕ ਆ?
ਠੀਕ ਹੈ ਜੀ, ਠੀਕ ਹੈ।
ਕੋਟ ਪੈਂਟ ਪਾ ਕੇ, ਠੀਕ ਆ?
ਠੀਕ ਹੈ ਜੀ।
ਬਸ ਠੀਕ ਆ ਫਿਰ।
ਠੀਕ ਹੈ।
ਗੁਰਮੀਤ ਆ ਜਾ ਪੁੱਤ। ਇਹ ਗੁਰਮੀਤ ਸਿੰਘ ਆ ਜੀ ਸੰਗਤ ਜੀ, ਇਹਦੇ ਵੀ ਬੱਚੇ ਦੇ ਬਹੁਤ ਬੁਰੇ ਹਾਲਾਤ ਸੀਗੇ ਜੀ, ਸੰਗਲ ਲੱਗਿਆ ਵਾ ਜੀ ਕਈ ਸਾਲਾਂ ਤੋਂ ਜੀ। ਹੁਣ ਮਤਲਬ ਹਾਲਾਤ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੜੀ ਕਿਰਪਾ।
ਚਲੋ ਠੀਕ ਹੈ।
ਗਗਨ ਪੁੱਤ ਸਾਂਭਿਆ ਕਰ ਸਾਰਿਆਂ ਨੂੰ, ਸੇਵਾ ਕਰਿਆ ਕਰ, ਠੀਕ ਆ?
ਸਾਹਮਣਾ ਹੀ ਸਾਹਮਣਾ।
ਤੇਰੀ ਜ ਹਾਂ ਚੰਗਾ ਲੈ ਲੈ ਚਲੋ ਚਲੋ।
ਇਹਨੂੰ ਕਹ ਲੈ ਚਲਿਆ ਕਰੋ ਨਾ ਵਾਹਿਗੁਰੂ ਨੂੰ। ਇਹ ਲੈ ਕੇ ਨਹੀਂ ਜਾਂਦਾ ਕਿੰਨੇ ਦਿਨਾਂ ਹੋ ਗਏ ਵਾਹਿਗੁਰੂ ਨੂੰ ਆ, ਇਹ ਵੀ ਮਾਂ ਲੈ ਕੇ ਨਹੀਂ ਜਾਂਦਾ।
ਝੂਠੂ। ਹੁਣ ਜੀ ਜਦੋਂ ਇਹ ਸਾਰਾ ਕਾਰਜ, ਜਦੋਂ ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ, ਸਾਰੇ ਅੰਦਰ ਹਾਲ 'ਚ ਚੱਲ ਗਏ, ਤਾਂ ਇਹਦੀ ਡਿਊਟੀ ਪਤਾ ਕੀ ਹੈ ਜੀ? ਇਹਨੇ ਇੱਕ ਇੱਕ ਚੀਜ਼ ਦੇਖਣੀ ਆ, ਜੋੜੇ ਉਰੇ ਪਏ ਨੇ, ਕੋਈ ਗਲਾਸ ਆ, ਕੋਈ ਐਂਟਰੀ ਰਜਿਸਟਰ ਆ, ਕੋਈ ਕੁਛ ਵੀ ਕੋਈ ਬਾਹਰ ਪਿਆ, ਇਹਨੇ ਬਸ ਸਾਂਭੀ ਜਾਣੇ ਨੇ ਜੀ, ਹੈਨਾ? ਔਰ ਇਹ ਤਾਂ ਪੌਣੇ ਵੀ ਲੁਕਾਉਂਦਾ ਸੀ ਪਹਿਲਾਂ, ਹੁਣ ਹਟਿਆ ਲੁਕਾਉਣੋਂ।
ਲੁਕਾਉਂਦਾ ਹੁੰਦਾ ਸੀ ਨਾ ਪਹਿਲਾਂ ਸੀਮਿੰਟ ਵਾਲੇ ਕਮਰੇ 'ਚ ਲੁਕਾਉਂਦਾ ਹੁੰਦਾ ਸੀ ਨਾ, ਛੱਡਤਾ।
ਛੱਡਤਾ ਜੀ।
ਜੇਕਰ ਕਿਸੇ ਸੇਵਾਦਾਰ ਦੀ ਕੋਈ ਚੀਜ਼ ਨਹੀਂ ਲੱਭਣੀ ਤਾਂ ਗਗਨ ਨੂੰ ਫੜੋ, ਜਿਹਦੇ ਲੱਭ ਜਾਂਦੀ ਸੀ। ਔਰ ਧੰਨਵਾਦ ਸੰਗਤ ਜੀ, ਹੱਸਦੇ ਵਸਦੇ ਰਹੋ। ਠੀਕ ਹੈ ਗਗਨ ਪੁੱਤ, ਫਤਿਹ ਬੁਲਾ ਦਿਓ ਸੰਗਤ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਪੂਰੀ ਚੜ੍ਹਦੀ ਕਲਾ ਸਾਡੀ ਕਿ ਤੁਹਾਡੀਆਂ ਦੁਆਵਾਂ ਨਾਲ।
ਪੂਰੀ ਚੜ੍ਹਦੀ ਕਲਾ ਚ ਤੁਹਾਡੀਆਂ ਦੁਆਵਾਂ।
ਮੇਰਾ ਸਰੀਰ ਤੇਰਾ ਤੇਰਾ ਪੋਲਸ ਇੰਨੀ ਜਾਨ ਵੀ ਨਹੀਂ ਹੈਗੀ, ਬਾਹਲਾ ਮਾੜਚੂ ਜਾਂ ਸਰੀਰ ਆ।
ਨਾ ਠੰਡ।
ਆਜਾ ਫਿਰ ਮਿਲੀਏ। ਔਰ ਚਲੋ ਵਾਹਿਗੁਰੂ ਨੂੰ ਫਿਰ ਮਿਲ ਲਾਂਗੇ ਆਪਾਂ, ਠੀਕ ਆ। ਉਹ ਕੈਂਡੀ ਉੱਠ ਖੜਿਆ, ਦੇਖ ਕੈਂਡੀ ਉੱਠ ਖੜਿਆ, ਕੈਂਡੀ ਉੱਠ ਖੜਿਆ।
ਵਾਹਿਗੁਰੂ ਤੋਂ ਬੈਠਾ ਪ੍ਰਸ਼ਾਦਾ। ਨਹੀਂ ਨਹੀਂ, ਵਾਹਿਗੁਰੂ ਨਹੀਂ ਲੈ ਕੇ ਨਾ, ਉਹ ਵਾਹਿਗੁਰੂ ਬੈਠਾ ਕੇ ਨੰਦੀ ਨਹੀਂ ਕਰਦਾ, ਵਾਹਿਗੁਰੂ ਕਰਦਾ।
ਕੈਂਡੀ ਕੀ ਕੀ ਗਲਤੀਆਂ ਕਰਦਾ ਕੈਂਡੀ? ਵਾਹਿਗੁਰੂ ਨਾਲ ਤੂੰ ਕਹਿੰਦੀ ਕੈਂਡੀ ਜੂਠੀਆਂ ਕਰ ਦੂ, ਖਾਨੀ ਕੀ ਜੂ- ਸੋਨੀ ਕਿਵੇਂ ਆ?